ਆ ਚੋਰ ਤਾਂ ਮੈਨੂੰ ਗਰੀਬ ਹੀ ਲੱਗਦੇ ਹੈਗੇ ਨੇ, ਕਿਉਂਕਿ ਇੱਕ ਘਰ ਦੇ ਵਿੱਚ ਵੜੇ ਨੇ ਅੱਧੀ ਰਾਤ ਨੂੰ। ਇਹ ਚੋਰ ਮੋਟਰਸਾਈਕਲ ਤੇ ਆਏ ਸੀ, ਲੇਕਿਨ ਚੁੱਕ ਕੇ ਲੈ ਕੇ ਗਏ ਇਸ ਘਰ ਦਾ ਸਿਲੰਡਰ। ਇਹ ਤੋਂ ਲੱਗਦਾ ਹੈ ਤੇ ਇਹ ਜਿਹੜੇ ਚੋਰ ਬਹੁਤ ਗਰੀਬ ਘਰ ਦੇ ਨਾਲ ਸੰਬੰਧਿਤ ਹੈਗੇ ਸੀ, ਤਾਂ ਹੀ ਸਿਰਫ ਇਹਨਾਂ ਨੇ ਸਿਲੰਡਰ ਹੀ ਚੁੱਕਿਆ ਗਿਆ ਹੈ। ਵੀਡੀਓ ਤੁਸੀਂ ਦੇਖ ਲਓ, ਜਦੋਂ ਘਰ ਦੇ ਪਰਿਵਾਰਕ ਮੈਂਬਰ ਰਾਤ ਨੂੰ ਸੁੱਤੇ ਹੋਏ ਸੀ, ਇੱਕ ਤੜਕੇ ਉੱਠੇ ਤਾਂ ਚਾਹ ਪੀਣ ਦੇ ਲਈ ਜਦੋਂ ਰਸੋਈ ਦੇ ਵਿੱਚ ਗਏ ਤਾਂ ਗੈਸ ਨਹੀਂ ਚੱਲਿਆ। ਗੈਸ ਕਿਵੇਂ ਚੱਲਣਾ ਸੀ, ਉੱਥੇ ਤਾਂ ਸਿਲੰਡਰ ਨਹੀਂ ਹੈਗਾ ਸੀ। ਜਦੋਂ ਸਿਲੰਡਰ ਹੀ ਗਾਇਬ ਹੋ ਗਿਆ ਤੇ ਫਿਰ ਪਰਿਵਾਰਕ ਮੈਂਬਰਾਂ ਦੇ ਹੋਸ਼ ਉੱਡ ਗਏ ਤੇ ਅੱਧੀ ਰਾਤ ਨੂੰ ਕਿਹੜਾ ਸਾਡਾ ਸਿਲੰਡਰ ਗਾਇਬ ਕਰਕੇ ਲੈ ਗਿਆ ਕਿ ਜਾਂ ਫਿਰ ਸਿਲ- ਸਿਲੰਡਰ ਕਿੱਥੇ ਚਲਾ ਗਿਆ। ਜਦੋਂ CCTV ਦੇਖੀ ਤਾਂ CCTV ਦੇ ਵਿੱਚ ਪਤਾ ਲੱਗਾ ਕਿ ਰਾਤ ਦੇ ਕਰੀਬ ਢਾਈ ਤਿੰਨ ਵਜੇ ਦੋ ਨਸ਼ੇੜੀ ਇਹ ਚੋਰ ਆਏ ਨੇ, ਕੰਧ ਟੱਪ ਕੇ ਅੰਦਰ ਚਲੇ ਗਏ ਨੇ। ਉਸ ਤੋਂ ਬਾਅਦ ਸਿਲੰਡਰ ਚੁੱਕ ਕੇ ਮੋਟਰਸਾਈਕਲ ਤੇ ਰਫੂ ਚੱਕਰ ਹੋ ਗਏ ਨੇ, ਜਿਸ ਤੋਂ ਬਾਅਦ ਪੁਲਿਸ ਨੂੰ ਜਾਣਕਾਰੀ ਤਾਂ ਦੇ ਹੀ ਰਹੇ ਹੋਣਗੇ, ਲੇਕਿਨ ਮੀਡੀਆ ਨੂੰ ਦੇ ਦਿੱਤੀ ਜਾਣਕਾਰੀ ਤੇ ਦੱਸਦੇ ਪਏ ਨੇ ਕਿ ਕੀ ਹੋਇਆ ਸਾਡੇ ਘਰ ਦੇ ਵਿੱਚ ਰਾਤ ਨੂੰ ਇਹ ਵਾਕਿਆ। ਵੀਡੀਓ ਜ਼ਰੂਰ ਦੇਖਿਓ, CCTV ਜ਼ਰੂਰ ਦੇਖਿਓ ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਕੀ ਕਹਿਣਾ ਚਾਹੁੰਦੇ ਇਸ ਵੀਡੀਓ ਦੇ ਬਾਰੇ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਤਾਂ ਕਸ਼ਲਿਆ ਹੈ।
ਤਾਂ ਮਤਲਬ ਕੀ ਗੱਲਬਾਤ ਹੋਈ, ਕੀ ਘਟਨਾ ਵਾਪਰੀ?
ਬਸ ਸੁੱਤੇ ਪਏ ਆ, ਕੋਈ ਪਤਾ ਨਹੀਂ ਲੱਗਾ।
ਹੂੰ।
ਇੱਥੋਂ ਹੀ ਉਤਰਿਆ ਤੇ ਇੱਥੋਂ ਹੀ ਸਿਲੰਡਰ ਫੜਾਤਾ ਸੋ ਮੋਢੇ ਤੇ ਚੁੱਕ ਕੇ ਤੇ ਲੈ ਉਧਰ ਪਹਿਲਾਂ ਲੱਗਿਆ ਮੋਟਰਸਾਈਕਲ, ਉਥੋਂ ਰੇੜ ਕੇ ਲਿਆਇਆ ਹੈ। ਹਾਂ, ਰੇੜ ਕੇ ਲਿਆਇਆ ਮੋਟਰਸਾਈਕਲ, ਹੌਲੀ ਹੌਲੀ ਰੇੜੀ ਲਿਆਂਦਾ, ਰੇੜੀ ਲਿਆਂਦਾ ਤੇ ਬੰਨੀ ਤੇ ਚੜ ਕੇ ਤੇ ਫੜ ਲਿਆ ਸੋ। ਦੋ ਜਣੇ ਆਏ ਨੇ ਤੇ ਲੈ ਕੇ ਗਏ। ਰਾਤ ਦੇ ਢਾਈ ਵਜੇ ਸੀ। ਮੈਂ ਤਾਂ ਸਵੇਰੇ ਚਾਹ ਲੱਗੀ ਆ ਬਣਾਉਣ ਤੇ ਸਿਲੰਡਰ ਹੀ ਨਹੀਂ ਬਲਿਆ ਤੇ ਮੈਂ ਕਿਹਾ ਕੀ ਗੱਲ, ਸਿਲੰਡਰ ਮੁੱਕ ਗਿਆ ਹੋਵੇ? ਤੇ ਜੇ ਮੈਂ ਵੇਖਿਆ ਤੇ ਸਿਲੰਡਰ ਕੋਈ ਵੀ ਨਾ।
ਹੂੰ। ਕਿੰਨੇ ਜਣੇ ਸੀਗੇ?
ਦੋ ਜਣੇ ਮੋਟਰਸਾਈਕਲ ਤੇ ਦੋ ਜਣੇ ਆਏ ਨੇ।
ਠੀਕ। ਹੂੰ।
ਮੋਟਰਸਾਈਕਲ ਉਧਰੋਂ ਰੇੜ ਕੇ ਲਿਆਏ ਨੇ ਉਸ ਗਲੀ ਚੋਂ।
ਕੋਈ ਹਥਿਆਰ ਵੀ ਸੀਗੇ ਉਹਨਾਂ ਕੋਲ?
ਇੱਕ ਨਾ ਇੱਕ ਹੀ ਲਈ ਫਿਰਦਾ ਸੀ ਕਾਪਾ ਗਲੀ 'ਚ, ਜਿਹਨੇ ਸਿਲੰਡਰ ਫੜਾਇਆ ਹੈ।
ਹੂੰ। ਹੂੰ।
ਪਹਿਲਾਂ ਲਈ ਫਿਰੇ, ਦੋ ਕੁ ਗੇੜੇ ਕੱਢੇ ਸੋ ਕਾਪੇ ਨਾਲ ਤੇ ਫਿਰ ਉੱਤੋਂ ਦੀ ਚੜ੍ਹ ਕੇ ਤੇ ਉਤਰਿਆ ਹੈ। ਛਾਲ ਮਾਰ ਕੇ ਤੇ ਕੱਢਿਆ ਸੋ, ਕੱਢ ਕੇ ਮੋਢੇ ਤੇ ਚੁੱਕ ਕੇ ਤੇ ਫੜਾਇਆ ਸੋ।
ਹੂੰ।
ਫਿਰ ਰਾਤ ਦੇ ਢਾਈ ਵਜੇ ਪੁੱਤਰ ਕਿਤੇ ਹਲੇ ਅੱਖ ਤਾਂ ਲੱਗ ਹੀ ਜਾਂਦੀ ਹੈ।
ਹੂੰ। ਕੱਲਾ ਸਿਲੰਡਰ ਹੀ ਲੈ ਕੇ ਗਏ ਜਾਂ ਹੋਰ?
ਹਾਂ, ਨਹੀਂ, ਇਕੱਲਾ ਸਿਲੰਡਰ ਹੀ ਹੈ।
ਹੂੰ।
ਲੈ।
ਤਾਂ ਭਾਜੀ, ਕੀ ਨਾਮ ਕੀ ਤੁਹਾਡਾ?
ਸੁਮਿਤ ਕੁਮਾਰ।
ਤਾਂ ਸੁਮਿਤ ਜੀ, ਕਿਵੇਂ ਦੇਖਦੇ ਹੋ ਲਗਾਤਾਰ ਹੀ ਚੋਰੀਆਂ ਜਿਹੜੀਆਂ ਵਾਪਰ ਰਹੀਆਂ?
ਸਰ, ਇਹ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਜੀ। ਬਹੁਤ ਹਾਲਾਤ ਖਰਾਬ ਹੋ ਰਹੇ ਨੇ।
ਹੂੰ।
ਦਿਨ ਰਾਤ ਸ਼ਰੇਆਮ ਕਾਪੇ ਲੱਗੇ ਚੋਰ ਚੱਲੇ ਫਿਰਦੇ ਨੇ ਚੋਰ।
ਹੂੰ।
ਕੱਲ ਰਾਤ ਦੀ ਗੱਲ ਹੀ ਹੈ, ਅਹ ਆਪਣੇ ਆ ਸਾਹਮਣੇ ਵਾਲੇ ਘਰ ਜਿੰਨੀ ਚੋਰੀ ਹੋ ਗਈ ਹੈ, ਸਿਲੰਡਰ ਲੈ ਕੇ ਚਲੇ ਗਏ ਨੇ।
ਹੂੰ। ਹੂੰ।
ਪ੍ਰਸ਼ਾਸਨ ਨੂੰ ਚਾਹੀਦਾ ਥੋੜਾ ਧਿਆਨ ਦੇਣਾ, ਤਾਂ ਲਗਾਤਾਰ ਵਾਰਦਾਤਾਂ ਵਧੀ ਜਾ ਰਹੀਆਂ ਨੇ।
ਹੂੰ। ਤੇ ਕਿੰਨਾ ਕੁ ਜਿਹੜਾ ਲੋਕਾਂ ਵਿੱਚ ਡਰ ਜਿਹੜਾ ਉਹ ਪਾਇਆ ਜਾ ਰਿਹਾ?
ਬਹੁਤ ਡਰ ਹੀ ਹੈ, ਤਾਂ ਕੋਈ ਆਪਣਾ ਸਮਾਨ ਨਹੀਂ ਕੋਈ ਰੱਖ ਸਕਦਾ ਕੋਈ ਸੇਫ।
ਹੂੰ।
ਬੜੀ ਮੁਸ਼ਕਿਲ ਹੋ ਰਹੀ ਹੈ, ਆਣਾ ਜਾਣਾ ਮੁਸ਼ਕਿਲ ਹੋਇਆ ਪਿਆ।
ਹੂੰ। ਮੰਗ ਕੀ ਕਰਦੇ ਹੋ?